ਪੰਜਾਬ ਦੇ ਵਿੱਚ ਭਾਵੇਂ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਪਰ ਦੂਜੇ ਪਾਸੇ ਕਾਂਗਰਸ ਵੱਲੋਂ 2027 ਦੀ ਤਿਆਰੀ ਪੂਰੀ ਕਰ ਲਈ ਹੈ ਸਰਕਾਰ ਬਣਾਉਣ ਦੀ। ਇਸ ਨੂੰ ਲੈ ਕੇ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਮੀਟਿੰਗਾਂ ਹੋ ਰਹੀਆਂ ਨੇ। ਵੱਖ-ਵੱਖ ਤਰੀਕੇ ਦੇ ਨਾਲ ਜਿਹੜੇ ਉਹਨਾਂ ਦੇ ਵਰਕਰ ਨੇ, ਆਗੂ ਨੇ, ਆਮ ਲੋਕ ਨੇ, ਉਹਨਾਂ ਨੂੰ ਅਹੁਦੇਦਾਰੀਆਂ ਵੀ ਦਿੱਤੀਆਂ ਜਾ ਰਹੀਆਂ ਨੇ। ਇਸ ਨੂੰ ਲੈ ਕੇ ਅੱਜ ਪਿੰਡ ਤਕੀਪੁਰ ਨਿਊ ਚੰਡੀਗੜ੍ਹ ਦੀ ਤਸਵੀਰ ਦਿਖਾ ਰਹੇ ਹਾਂ, ਜਿੱਥੇ ਕਿ ਚਰਨਜੀਤ ਸਿੰਘ ਨੂੰ ਕਿਸਾਨ ਸੈੱਲ ਦਾ ਬਲਾਕ ਪ੍ਰਧਾਨ ਲਗਾਇਆ ਗਿਆ ਹੈ। ਤੁਸੀਂ ਦੇਖੋ ਕਿ ਮਾਜਰੀ ਦਾ, ਜਿੱਥੇ ਤਾਂ ਉਹਨਾਂ ਵੱਲੋਂ ਤੁਸੀਂ ਦੇਖੋ ਕਿ ਲੈਟਰ ਦਿੱਤਾ ਗਿਆ, ਤਾਂ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ। ਕਿਸਾਨਾਂ ਦੇ ਨਾਲ ਜੁੜੀਆਂ ਹੋਈਆਂ ਸਮੱਸਿਆਵਾਂ ਹੁਣ ਚਰਨਜੀਤ ਸਿੰਘ ਚੰਨੀ ਜਿਹੜੇ ਇਲਾਕੇ ਦੇ ਚੱਕਣਗੇ ਇਹ। ਤਾਂ ਪ੍ਰਧਾਨ ਜੀ, ਜਿਸ ਤਰੀਕੇ ਨਾਲ ਕਾਂਗਰਸ ਪਾਰਟੀ ਪੂਰੀ ਤਿਆਰੀ ਦੇ ਵਿੱਚ ਹੈ, ਹੁਣ ਫਾਰਮ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਲਗਾਤਾਰ ਮੀਟਿੰਗਾਂ ਵੀ ਹੋ ਰਹੀਆਂ ਨੇ, ਇੱਕ ਸੰਵਿਧਾਨ ਬਚਾਓ ਤੁਹਾਡੀ ਲਗਾਤਾਰ ਰੈਲੀਆਂ ਵੀ ਹੋ ਰਹੀਆਂ ਨੇ, ਤਾਂ ਇਸ ਨੂੰ ਲੈ ਕੇ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਤੁਸੀਂ ਆਪਣੇ ਪੁਰਾਣੇ ਆਗੂਆਂ ਨੂੰ, ਨਵੇਂ ਵਰਕਰਾਂ ਨੂੰ ਵੀ ਵੱਡੀਆਂ ਅਹੁਦੇਦਾਰੀਆਂ ਦਿੱਤੀਆਂ ਜਾ ਰਹੀਆਂ ਨੇ। ਅੱਜ ਨਿਊ ਚੰਡੀਗੜ੍ਹ ਵਿੱਚ ਪਹੁੰਚੇ ਹੋ, ਤਾਂ ਕਿਵੇਂ ਦੀ ਜ਼ਿੰਮੇਵਾਰੀ ਇਹ, ਕਿਵੇਂ ਨਿਭਾਉਣਗੇ?
ਅਸੀਂ ਸਾਰੀ ਪਾਰਟੀ ਸਾਡੀ ਕਾਂਗਰਸ ਵੱਖੋ ਵੱਖਰੀ ਜਿਸ ਤਰ੍ਹਾਂ ਵੀ ਕਿਸੇ ਨੇ ਕਿਸੇ ਨੂੰ ਡਿਊਟੀ ਦਿੱਤੀ ਗਈ ਆ, ਉਹ ਜਿਸ ਤਰ੍ਹਾਂ ਸਾਡੇ ਪ੍ਰਧਾਨ ਜੀ ਅਮਰਿੰਦਰ ਸਿੰਘ ਰਾਜਾ ਵੜਿੰਗ ਸੰਵਿਧਾਨ ਬਚਾਓ ਰੈਲੀ ਤੇ ਮੈਂ ਤੇ ਸਰਦਾਰ ਸੁਖਪਾਲ ਸਿੰਘ ਖਹਿਰਾ ਕੱਲ੍ਹ ਕਿਸਾਨ ਕਾਂਗਰਸ ਦੀ ਕਰਕੇ ਆਏ ਹਾਂ ਬਹੁਤ ਵੱਡੀ ਇੱਕ ਮੀਟਿੰਗ ਜਖੇਪਲ ਦੇ ਵਿੱਚ। ਉਦੋਂ ਪਹਿਲਾਂ ਵੀ ਮਾਨਸੇ, ਤਰਨਤਾਰਨ ਕਰਦੇ ਰਹੇ, ਇਸ ਤਰ੍ਹਾਂ ਹੀ ਚੱਲ ਰਿਹਾ। ਸਾਰਿਆਂ ਨੂੰ ਪਾਰਟੀ ਨੇ 2027 ਦੇ ਵਿੱਚ ਵੱਡੀ ਮੈਜੋਰਟੀ ਦੇ ਨਾਲ ਸਰਕਾਰ ਬਣਾਉਣ ਵਾਸਤੇ ਹਰ ਇੱਕ ਹੀ ਅਹੁਦੇਦਾਰ ਦੀਆਂ, ਲੀਡਰ ਸਾਹਿਬਾਨਾਂ ਦੀਆਂ ਡਿਊਟੀਆਂ ਪਾਰਟੀ ਹਾਈ ਕਮਾਂਡ ਵੱਲੋਂ, ਦਿੱਲੀ ਵੱਲੋਂ ਲੱਗੀਆਂ ਨੇ। ਤੇ ਇਸ ਕਰਕੇ ਅਸੀਂ ਹੁਣ ਜਿਹੜਾ 1.5 ਸਾਲ ਆ 2027 ਤੱਕ ਨਹੀਂ ਬੈਠਾਂਗੇ, ਅਸੀਂ ਹਰ ਇੱਕ ਮੁੱਦੇ ਚੁੱਕਾਂਗੇ। ਸਾਡੇ ਕੋਲ ਕਿਸਾਨੀ ਦੇ ਜਿਹੜੇ ਬਹੁਤ ਮੁੱਦੇ ਨੇ, ਰੇਹਾਂ ਸਪਰੇਆਂ ਨਹੀਂ ਮਿਲ ਰਹੀਆਂ, 8 ਘੰਟੇ ਦਾ ਲਾਰਾ ਲਾ ਕੇ ਬਾਰਡਰ ਏਰੀਏ ਨੂੰ ਅੱਜ ਜਿਹੜੀ ਆ ਬਿਜਲੀ ਜਿਹੜੀ ਆ ਉਹ 5 ਘੰਟੇ ਵੀ ਨਹੀਂ ਦੇ ਰਹੇ। ਤੇ ਇਹੋ ਜਿਹੇ ਮੁੱਦੇ, ਕਿਸਾਨੀ ਜਿਹੜੀ ਆ ਰੁਲ ਰਹੀ ਆ, ਕਣਕ ਜਿਹੜੀ ਆ ਨਾ MSP ਤੇ ਘੱਟ ਰੇਟ ਤੇ ਚੁੱਕੀ ਆ ਤੇ ਅਜੇ ਆੜ੍ਹਤੀਆਂ ਦੇ ਕੋਲ ਪਈ ਆ। ਜਿਹੜੇ ਵੱਡੇ ਆੜ੍ਹਤੀਏ ਆ ਜਾਂ ਛੋਟੇ ਆੜ੍ਹਤੀਏ ਆ, ਉਹਨਾਂ ਨੇ ਅਜੇ ਵੀ ਗੋਦਾਮਾਂ 'ਚ ਲਾਈ ਆ, ਚੁੱਕ ਨਹੀਂ ਰਹੇ ਜੀ, ਸਪੈਸ਼ਲ ਲੱਗੂਗੀ ਫਿਰ ਚੁੱਕਾਂਗੇ, ਸਾਡੇ ਕੋਲ ਜਗ੍ਹਾ ਹੈ ਨਹੀਂ ਜੀ। ਝੋਨਾ ਵੀ ਇਹਨਾਂ ਨੇ ਕੱਟ ਲਾਇਆ ਸੀ, ਪਰ ਕੁਇੰਟਲ MSP ਤੋਂ ਘੱਟ 100 ਰੁਪਏ ਤੋਂ ਲੈ ਕੇ 400 ਰੁਪਏ ਦਾ ਕੱਟ ਸੀ ਮਾਝੇ ਦੇ ਵਿੱਚ, ਦੁਆਬੇ ਦੇ ਵਿੱਚ, ਮਾਲਵੇ ਦੇ ਵਿੱਚ, ਇਸ ਏਰੀਏ ਦੇ ਵਿੱਚ। ਤੇ ਅੱਜ ਇਸ ਏਰੀਏ ਦੇ ਵਿੱਚ ਸਾਡਾ ਬਲਾਕ ਪ੍ਰਧਾਨ ਜਿਹੜੀ ਸਾਡੀ ਪੋਸਟ ਖਾਲੀ ਸੀ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਸਰਬਜੀਤ ਸਿੰਘ ਜੀ ਨਾਲ ਆਏ ਨੇ। ਤੇ ਅਸੀਂ ਪਾਰਟੀ ਦੇ ਹੁਕਮਾਂ ਤੇ, ਜਿਹੜਾ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਆਲ ਇੰਡੀਆ ਕਿਸਾਨ ਵਿੰਗ ਦੇ ਪ੍ਰਧਾਨ ਨੇ, ਉਹਨਾਂ ਦੇ ਹੁਕਮਾਂ ਤੇ, ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਹੁਕਮਾਂ ਤੇ ਅਸੀਂ ਇਹਨਾਂ ਨੂੰ ਅੱਜ ਚਰਨਜੀਤ ਸਿੰਘ ਚੰਨੀ ਸਾਡੇ ਭਰਾ ਨੇ, ਇਹ ਬਹੁਤ ਪੁਰਾਣੇ ਪਾਰਟੀ ਨਾਲ ਜੁੜੇ ਨੇ, ਜੁਝਾਰੂ ਵਰਕਰ ਨੇ ਕਾਂਗਰਸ ਪਾਰਟੀ ਦੇ।
ਇਹਨਾਂ ਦੀ ਜਿਹੜੀ ਮਿਹਨਤ ਨੂੰ ਵੇਖਦਿਆਂ ਹੋਇਆਂ ਇਹਨਾਂ ਨੂੰ ਅੱਜ ਬਲਾਕ ਪ੍ਰਧਾਨ ਮਾਜਰੀ ਦੀ ਜ਼ਿੰਮੇਵਾਰੀ ਦਿੱਤੀ ਗਈ ਆ। ਤੇ ਕੱਲ੍ਹ ਨੂੰ ਕੋਈ ਵੀ ਇੱਥੇ ਕਿਸਾਨਾਂ ਨੂੰ ਮੁਸ਼ਕਲ ਆਉਂਦੀ ਆ, ਕੋਈ ਵੀ ਕੁਛ ਹੁੰਦਾ ਆ, ਅਸੀਂ ਇਹਨਾਂ ਦੀ ਅਗਵਾਈ ਦੇ ਵਿੱਚ ਇਹ ਸਾਨੂੰ ਸੱਦਾ ਦੇਣਗੇ। ਮੈਂ, ਸਾਡੀ ਪੂਰੀ ਪੰਜਾਬ ਦੀ ਟੀਮ, ਸਰਦਾਰ ਸੁਖਪਾਲ ਸਿੰਘ ਖਹਿਰਾ ਜੀ, ਅਸੀਂ ਉਸੇ ਵੇਲੇ ਉੱਥੇ ਇੱਥੇ ਪਹੁੰਚਾਂਗੇ ਤੇ ਜਿਹੜੀ ਵੀ ਕੋਈ ਕਿਸਾਨਾਂ ਨੂੰ ਸਮੱਸਿਆ ਹੋਏਗੀ, ਉਹਦੀ ਹੱਲ ਕਰਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ।
ਪਿਛਲੇ ਦਿਨੀ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਧਰਨਾ ਲੱਗਿਆ ਹੋਇਆ ਸੀ, ਸਰਕਾਰ ਵੱਲੋਂ ਚੁਕਾਇਆ ਗਿਆ। ਦੂਜੇ ਪਾਸੇ ਪਾਣੀ ਦੇ ਮੁੱਦੇ ਨੂੰ ਲੈ ਕੇ ਭਾਖੜਾ ਡੈਮ ਦੇ ਉੱਤੇ ਵੀ ਸੀਐਮ ਭਗਵੰਤ ਮਾਨ ਵੱਲੋਂ ਸਪੀਚ ਦਿੱਤੀ ਗਈ ਕਿਸਾਨਾਂ ਦੇ ਬਾਰੇ ਕਿ ਹੁਣ ਕਿੱਥੇ ਨੇ ਕਿਸਾਨ ਜਿਹੜੇ ਪਾਣੀ ਦੀ ਵਾਰ-ਵਾਰ ਰਾਖੀ ਦੀ ਗੱਲ ਕਰਦੇ ਨੇ। ਤਾਂ ਕਿਵੇਂ ਦੇਖਦੇ ਹੋ, ਸਰਕਾਰ ਤਾਂ ਵਾਰ-ਵਾਰ ਕਿਸਾਨਾਂ ਨੂੰ ਇਹ ਕਹਿ ਰਹੀ ਹੈ ਕਿ ਹਰ ਜਗ੍ਹਾ ਦਰੀ ਵਿਛਾ ਕੇ ਬਹਿ ਜਾਂਦੇ ਇਹ।
ਪਹਿਲਾਂ ਤੇ ਇਹਨਾਂ ਨੇ ਕੁੱਟ ਕੇ ਉੱਥੋਂ ਕਿਸਾਨਾਂ ਨੂੰ ਕੱਢ ਦਿੱਤਾ, ਕੁੱਟ ਕੇ, ਪਰਚੇ ਕਰਕੇ, ਜਲੀਲ ਕਰਕੇ ਉਹਨਾਂ ਦਾ ਸਮਾਨ ਵੀ ਚੁੱਕ ਕੇ ਲੈ ਗਏ। ਜਿੱਦਾਂ ਕਿ ਖਹਿਰਾ ਸਾਹਿਬ ਨੇ ਦੱਸਿਆ, ਟਰਾਲੀ ਚੋਰ, ਇਹਨਾਂ ਨੇ ਕਿਸਾਨਾਂ ਦੀਆਂ ਟਰਾਲੀਆਂ ਵੀ ਚੁੱਕ ਲਈਆਂ, ਟਰਾਲੀਆਂ ਹਰਿਆਣੇ 'ਚੋਂ ਜਾ ਕੇ ਲੱਭੀਆਂ। ਇਹਨਾਂ ਦੇ ਐਮਐਲਏਆਂ ਦੇ ਸੱਜੀਆਂ ਖੱਬੀਆਂ ਬਾਹਾਂ ਨੇ ਟਰਾਲੀਆਂ ਉੱਥੋਂ ਜਿਹੜੀਆਂ ਚੁੱਕੀਆਂ ਨੇ, ਰਿਸ਼ਤੇਦਾਰਾਂ ਨੇ ਚੁੱਕੀਆਂ ਟਰਾਲੀਆਂ। ਕਿਸਾਨਾਂ ਨੂੰ ਜਲੀਲ ਕੀਤਾ ਹੈ ਸਰਕਾਰ ਨੇ। ਫਿਰ ਇੱਕ ਇਹਨਾਂ ਭਾਜਪਾ ਦੇ ਨਾਲ ਮਿਲ ਕੇ ਵੀ ਅਸੀਂ ਬੜੇ ਕਿਸਾਨਾਂ ਦੇ ਹਮਦਰਦ ਹਾਂ, ਤੇ ਇੱਕ ਜਿਹੜਾ ਭਾਜਪਾ, ਇੱਕ ਉਹ ਜਿਹੜਾ ਖੇਡਿਆ, ਇੱਕ ਸਟੰਟ ਖੇਡਿਆ ਇਹਨਾਂ ਨੇ। ਪਹਿਲਾਂ ਉਹਨਾਂ ਨਾਲ ਉੱਥੇ ਰੋਜ਼ ਧਰਨੇ ਲਾਉਂਦੇ ਰਹੇ ਐਮਐਲਏ ਮੰਤਰੀਆਂ ਨੂੰ ਲੈ ਕੇ, ਫਿਰ ਇੱਕਦਮ ਜੀ ਅਸੀਂ ਹਰਿਆਣੇ ਨੂੰ 8500 ਕਿਊਸਕ ਪਾਣੀ ਛੱਡ ਰਹੇ ਹਾਂ। ਉਹ ਇੱਕ ਸਾਰੀ ਇਹਨਾਂ ਦੀ ਗਿਣੀ ਮਿੱਥੀ ਸਾਜ਼ਿਸ਼ ਸੀ। ਸਾਰਾ ਭਾਜਪਾ ਦੀ ਇਹ ਬੀ ਟੀਮ ਆ, ਭਾਜਪਾ ਦੇ ਨਾਲ ਰਲ ਕੇ ਹੀ ਇਹਨਾਂ ਨੇ ਉਹ ਡਰਾਮਾ ਜਿਹੜਾ ਲੋਕਾਂ ਨੂੰ ਮੂਰਖ ਬਣਾਉਣ ਵਾਸਤੇ ਰਚਿਆ ਸੀ। ਪਰ ਇਹਨਾਂ ਨੂੰ ਮੈਂ ਦੱਸ ਦਵਾਂ ਵੀ ਹਰ ਇੱਕ ਘਰ 'ਚ, ਚੰਡੀਗੜ੍ਹ ਤੋਂ ਲੈ ਕੇ ਤੇ ਬਾਰਡਰ ਤੱਕ, ਹਰ ਇੱਕ ਘਰ ਦੇ ਵਿੱਚ ਸੋਸ਼ਲ ਮੀਡੀਆ ਆ, ਹਰ ਇੱਕ ਘਰ ਦਾ ਬੱਚਾ ਪੜ੍ਹਿਆ ਲਿਖਿਆ, ਇੱਕ ਕਿਸਾਨ ਦਾ ਬੱਚਾ ਵੀ ਪੜ੍ਹਿਆ ਲਿਖਿਆ ਆ। ਇਹਨੂੰ ਮੈਂ ਦੱਸਦਾ ਵੀ ਤੁਸੀਂ ਹੁਣ ਸਾਡੇ ਲੋਕਾਂ ਨੂੰ ਇਸ ਤਰ੍ਹਾਂ ਮੂਰਖ ਨਹੀਂ ਬਣਾ ਸਕਦੇ। ਤੁਹਾਨੂੰ ਚੱਲਦਾ ਕਰਨ ਵਾਸਤੇ ਹੁਣ ਜਿਹੜੀ ਆ ਲੋਕਾਂ ਦੀ ਬਿਲਕੁਲ ਤਿਆਰੀ ਆ ਤੇ ਕਿਸਾਨ ਜਿਹੜੇ ਆ ਉਹ 100 ਦੇ 100% ਹੀ ਖੇਤ ਮਜ਼ਦੂਰ ਕਿਸਾਨ ਤੁਹਾਡੇ ਉਲਟ ਨੇ। ਕਿਸੇ ਨੇ ਤੁਹਾਨੂੰ ਹੁਣ ਵੋਟ ਨਹੀਂ ਪਾਉਣੀ। 2027 ਦੇ ਵਿੱਚ ਸਾਡੀਆਂ ਤੇ 22 ਦੇ ਵਿੱਚ 18 ਆਈਆਂ ਸੀ, ਤੁਹਾਡੀਆਂ 8 ਵੀ ਨਹੀਂ ਆਉਣੀਆਂ।
ਇੱਕ ਲਾਸਟ ਸਵਾਲ ਤੁਹਾਡੇ ਤੋਂ ਲੈ ਲੈਣਾ, ਬਾਕੀ ਮੈਂ ਚਰਨਜੀਤ ਨਾਲ ਗੱਲ ਕਰਨੀ ਹੈ। ਕਈ ਲੋਕਾਂ ਵੱਲੋਂ ਕਹਿੰਦੇ ਕਾਂਗਰਸ ਦੇ ਵਿੱਚ ਆਪਸੀ ਕਲੇਸ਼ ਬਹੁਤ ਹੈ, ਕਈ ਮੁੱਖ ਮੰਤਰੀ ਚਿਹਰੇ ਨੂੰ ਲੈ ਕੇ ਜਾਂ ਫਿਰ ਹਲਕਾ ਇੰਚਾਰਜ ਨੂੰ ਲੈ ਕੇ, ਬਲਾਕ ਪ੍ਰਧਾਨਾਂ ਨੂੰ ਲੈ ਕੇ। ਇਹ ਕਲੇਸ਼ ਕਿੱਥੇ ਖਤਮ ਹੋ ਜਾਏਗਾ? 2027 ਤੋਂ ਪਹਿਲਾਂ ਹੋ ਜਾਏਗਾ ਕਿਤੇ, ਲੱਗਦਾ ਉਮੀਦ?
ਇਹ 1947 ਤੋਂ ਲੈ ਕੇ ਜਿਹੜੀ ਰਾਜਨੀਤੀ ਹੈ ਪੰਜਾਬ ਦੀ, ਇਦਾਂ ਹੀ ਚੱਲਦੀ ਆਉਂਦੀ ਹੈ ਜਾਂ ਦੇਸ਼ ਦੀ ਇਦਾਂ ਹੀ ਚੱਲਦੀ ਆਉਂਦੀ ਆ। ਹੁਣ ਵੇਖੋ ਤੁਸੀਂ, ਬਾਈ ਇਲੈਕਸ਼ਨ ਹੋ ਰਹੀ ਆ, ਸਾਰੇ ਲੀਡਰ ਉੱਥੇ ਇੱਕ ਸਟੇਜ ਤੇ ਇਕੱਠੇ ਹੋ ਗਏ ਨੇ। ਜਿਹੜੇ ਤੁਸੀਂ ਹਲਕਾ ਇੰਚਾਰਜ ਦੀ ਗੱਲ ਕਰਦੇ ਜੇ, ਉਹ ਹਰ ਇੱਕ ਹਲਕੇ ਦੇ ਵਿੱਚ ਪੰਜ ਪੰਜ ਸੱਤ ਸੱਤ ਬੰਦੇ ਆ। ਸਾਡੀ ਪਾਰਟੀ ਨੇ ਵਫਾਦਾਰ ਜਿਹੜੇ ਬੰਦੇ ਨਵੀਂ ਪਾਰਟੀ ਦੇ ਵਿੱਚੋਂ ਨਹੀਂ ਆਇਆ, ਪੁਰਾਣਾ ਬੰਦਾ ਕਾਂਗਰਸੀ ਆ, ਸ਼ੁਰੂ ਤੋਂ ਕਾਂਗਰਸ ਨਾਲ ਚੱਲ ਰਿਹਾ ਆ, ਕਾਂਗਰਸ ਪ੍ਰਤੀ ਉਹਨੇ ਕੰਮ ਕੀਤਾ ਆ, ਉਹਦੇ ਕੋਲ ਸੰਗਠਨ ਦੇ ਵਿੱਚ ਕੀ ਕੀ ਅਹੁਦਾ ਰਿਹਾ ਆ, ਉਹ ਕਿੰਨਾ ਸੀਨੀਅਰ ਆ, ਇਹਨਾਂ ਗੱਲਾਂ ਨੂੰ ਵੇਖਦਿਆਂ ਹੋਇਆਂ ਹਲਕਾ ਇੰਚਾਰਜ ਵੀ ਲੱਗ ਜਾਣੇ ਆ। ਦਿੱਲੀ ਹਾਈ ਕਮਾਂਡ ਨੇ ਤੇ ਸਾਡੇ ਪ੍ਰਧਾਨ ਜੀ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਣਾਂ ਨੇ, ਪ੍ਰਤਾਪ ਸਿੰਘ ਬਾਜਵੇ ਹੋਣਾਂ ਨੇ, ਸਾਰੀ ਟੀਮ ਨੇ ਹਲਕਾ ਇੰਚਾਰਜ ਵੀ ਜਿਹੜੇ ਵਧੀਆ ਵਿੱਚੋਂ ਬੰਦੇ ਕੱਢ ਕੇ, ਜਿਹੜੇ ਪੁਰਾਣੇ ਕਾਂਗਰਸੀ ਨੇ, ਕੋਈ ਪਾਰਟੀ ਨਹੀਂ ਬਦਲੀ ਕਿਸੇ ਨੇ, ਪਾਰਟੀ ਵਾਸਤੇ ਮਿਹਨਤ ਕੀਤੀ ਆ, ਪਾਰਟੀ ਦੇ ਵਿੱਚ ਉਹ ਚਾਹੁੰਦਿਆਂ ਦੇ ਜਿਹੜੇ ਰਹੇ ਨੇ, ਉਹਨਾਂ ਨੂੰ ਟਿਕਟਾਂ ਦੇ ਦੇਣੀਆਂ ਆ। ਕੋਈ ਇਹੋ ਜਿਹੀ ਗੱਲ ਨਹੀਂ ਗੀ, ਸਾਰੇ ਇੱਕ ਮੁੱਠ ਨੇ। ਜਲੰਧਰ ਚੋਂ, ਲੁਧਿਆਣਾ ਚੋਣ ਸਾਰੇ ਇੱਕ ਮੁੱਠ ਹੋ ਕੇ ਲੜ ਰਹੇ ਆ।
ਪਰ ਹਲਕੇ ਦੇ ਵਿੱਚ ਉਸ ਤਰੀਕੇ ਦੀ ਭੂਮਿਕਾ ਨਿਭਾਉਂਦੇ ਨਜ਼ਰ ਨਹੀਂ ਆਉਂਦੇ ਤੁਹਾਡੇ ਜਿਹੜੇ ਆਗੂ ਨੇ, ਕਿਉਂਕਿ ਜਿਸ ਤਰੀਕੇ ਨਾਲ ਵਿਰੋਧੀ ਧਿਰ ਦੀ ਭੂਮਿਕਾ ਹੁੰਦੀ ਹੈ ਕਿ ਸਰਕਾਰ ਨੂੰ ਹਰ ਜਗ੍ਹਾ ਘੇਰਨਾ ਹੁੰਦਾ ਹੈ, ਪਰ ਉਸ ਤਰੀਕੇ ਨਾਲ ਲੀਡਰ ਥੋੜ੍ਹੇ ਕਮਜ਼ੋਰ ਨੇ ਹਲਕੇ ਦੇ ਵਿੱਚ। ਇਸ ਬਾਰੇ ਕੋਈ ਵਿਚਾਰ ਹੋਈ ਹੈ ਤੁਹਾਡੀ ਕਾਂਗਰਸ ਹਾਈ ਕਮਾਨ ਦੀ?
ਯਾਰ, ਮੈਂ ਤੇ ਸਰਦਾਰ ਸੁਖਪਾਲ ਸਿੰਘ ਖਹਿਰਾ ਹਰ ਇੱਕ ਮੁੱਦੇ ਤੇ ਪੰਜਾਬ ਦੇ ਵਿੱਚ ਖਹਿਰਾ ਸਾਹਿਬ।
ਤੁਸੀਂ ਤਾਂ ਬੋਲਦੇ ਹੋ, ਹਲਕੇ ਦੀ ਗੱਲ ਕਰਦਾ ਮੈਂ।
ਹਲਕੇ ਦੀ ਹੁਣ ਜਿੱਦਣ ਵੀ ਮੀਟਿੰਗ ਹੋਈ, ਉਹਦੇ ਵਿੱਚ ਮੁੱਦਾ ਉਠਾਵਾਂਗੇ ਵੀ ਹਲਕੇ ਦੇ ਵਿੱਚ ਇਹ ਹੁਣ ਚੰਨੀ ਜੀ ਨੂੰ ਸਾਡਾ ਲਾਤਾ,
ਕਿਉਂਕਿ ਸੜਕਾਂ ਦਾ ਮੁੱਦਾ ਨਹੀਂ ਚੁੱਕਿਆ ਜਾ ਰਿਹਾ। ਦੂਜੇ ਪਾਸੇ ਪੁਲ ਇੱਥੇ ਕਾਫੀ ਉਦਘਾਟਨ ਨੂੰ ਬਾਕੀ ਨੇ, ਕਾਫੀ ਜਿਹੜੇ ਕਿਸਾਨਾਂ ਦੇ ਇਲਾਕੇ ਦੀ ਗੱਲ ਕਰੀਏ, ਕੰਢੀ ਏਰੀਏ ਪਿੰਡ ਨੇ, ਉੱਥੇ ਜਿਹੜੇ ਜਾਨਵਰ ਨੇ, ਅਵਾਰਾ ਪਸ਼ੂ ਤੰਗ ਕਰਦੇ ਨੇ, ਜਾਂ ਫਿਰ ਆਪਾਂ ਗੱਲ ਕਰੀਏ ਕਈ ਪਿੰਡਾਂ 'ਚ ਟਾਵਰ ਵੀ ਨਹੀਂ ਲੱਗੇ, ਉਹ ਵੀ ਮੁੱਦੇ ਨਹੀਂ ਚੁੱਕੇ ਜਾ ਰਹੇ ਜਿਹੜੇ ਲੋਕਾਂ ਨਾਲ ਬੇਸਿਕ ਨੇ।
ਉਹ ਅਸੀਂ ਮੀਟਿੰਗ ਦੇ ਵਿੱਚ ਜ਼ਰੂਰ ਮੁੱਦਾ ਉਠਾਵਾਂਗੇ। ਜਦੋਂ ਕੱਲ੍ਹ ਨੂੰ ਸਾਡੀ ਮੀਟਿੰਗ ਹੋਊਗੀ ਕਿਸਾਨ ਕਾਂਗਰਸ ਦੀ ਵੱਡੇ ਪੱਧਰ ਤੇ 15 ਸੈਕਟਰ ਕਾਂਗਰਸ ਦੇ ਹੈੱਡਕੁਆਟਰ ਜਦੋਂ ਮੀਟਿੰਗ ਹੋਊ, ਉਹਦੇ 'ਚ ਇਹੋ ਜਿਹੇ ਮੁੱਦੇ ਉਠਾਵਾਂਗੇ। ਦੂਸਰੀ ਗੱਲ ਇਹ ਆ, ਚੰਨੀ ਜੀ ਸਾਨੂੰ ਖੇਤੀ ਨਾਲ ਜੁੜੇ ਕੋਈ ਵੀ ਕਿਸਾਨੀ ਨਾਲ ਦੱਸਣਗੇ ਤੇ ਅਸੀਂ ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਲੈ ਕੇ ਆਵਾਂਗੇ ਤੇ ਵੱਡੇ ਪੱਧਰ ਤੇ ਜਿਹੜੇ ਮਸਲੇ ਆ ਕਿਸਾਨੀ ਨਾਲ ਜੁੜੇ ਇਸ ਹਲਕੇ ਦੇ ਤੇ ਇਸ ਜ਼ਿਲ੍ਹੇ ਦੇ, ਉਹ ਵੀ ਉਠਾਵਾਂਗੇ।
ਬਿਲਕੁਲ, ਚਰਨਜੀਤ ਸਿੰਘ ਸਾਡੇ ਨਾਲ ਨੇ, ਜਿਨ੍ਹਾਂ ਨੂੰ ਨਵੀਂ ਜ਼ਿੰਮੇਵਾਰੀ ਮਿਲੀ ਹੈ, ਅਹੁਦਾ ਦਿੱਤੀ ਹੈ। ਤਾਂ ਇਲਾਕੇ ਦੇ ਵਿੱਚ ਕਿਸਾਨਾਂ ਦੀ ਬਹੁਤ ਸਮੱਸਿਆਵਾਂ ਨੇ। ਜੇ ਆਪਾਂ ਗੱਲ ਕਰੀਏ ਕੰਢੀ ਏਰੀਏ ਦੇ ਜਿਹੜੇ ਪਿੰਡ ਨੇ, ਉਹਨਾਂ ਪਿੰਡਾਂ ਦੇ ਵਿੱਚ ਜੋ ਪਹਾੜ ਵਾਲੇ ਪਾਸੇ ਤੋਂ ਜਾਨਵਰ ਆਉਂਦੇ ਨੇ, ਉਹ ਫਸਲਾਂ ਨੂੰ ਬਰਬਾਦ ਕਰ ਦਿੰਦੇ ਨੇ, ਜਾਂ ਫਿਰ ਕਈ ਵਾਰ ਤਹਿਸੀਲਾਂ ਦੇ ਵਿੱਚ ਜਾਂ ਸਰਕਾਰੀ ਬੈਂਕਾਂ ਦੇ ਵਿੱਚ ਜਿਹੜੀ ਸਮੱਸਿਆਵਾਂ ਕਿਸਾਨਾਂ ਨੂੰ ਆਉਂਦੀਆਂ ਨੇ, ਤਹਿਸੀਲਾਂ ਦੇ ਵਿੱਚ ਵੀ ਉਹਨਾਂ ਨੂੰ ਕੋਈ ਫਰਦ ਕਢਾਉਣੀ ਹੈ, ਕੁਛ ਹੋਣਾ, ਉੱਥੇ ਵੀ ਰਿਸ਼ਵਤ ਨੂੰ ਲੈ ਕੇ ਕਾਫੀ ਸਮੱਸਿਆ ਆਉਂਦੀ ਹੈ। ਤਾਂ ਚਰਨਜੀਤ ਜੀ, ਬਹੁਤ ਵੱਡਾ ਅਹੁਦਾ ਮਿਲਿਆ ਹੈ, ਇਲਾਕੇ ਦੀ ਸਮੱਸਿਆ ਹੀ ਬਹੁਤ ਨੇ, ਕਿਸ ਤਰੀਕੇ ਨਾਲ ਹੱਲ ਕਰੋ, ਕਿਸ ਤਰੀਕੇ ਨਾਲ ਵਿਸ਼ਵਾਸ ਤੁਸੀਂ ਦਿਵਾਉਂਦੇ ਹੋ ਆਪਣੇ ਇਲਾਕੇ ਦੇ ਕਿਸਾਨਾਂ ਨੂੰ ਜਿਨ੍ਹਾਂ ਦੀ ਮੁਸ਼ਕਲਾਂ ਨੇ?
ਦੇਖੋ, ਹਰ ਇੱਕ ਕੰਮ ਹੌਲੀ ਹੌਲੀ ਹੁੰਦਾ। ਸਰਕਾਰ ਜ਼ੋਰ ਲਾ ਰਹੀ ਹੈ। ਜਿਹੜੇ ਅਵਾਰਾ ਡੰਗਰ ਹੈ, ਹੁਣ ਲੋਕ ਦੁੱਧ ਪੀਣੇ ਛੱਡ ਦਿੰਦੇ, ਬਾਹਰ ਵਿਕ ਨਹੀਂ ਰਿਹਾ। ਅਸੀਂ ਇਹ ਆਪਣੀ ਸਰਕਾਰ ਅੱਗੇ ਕਹੂੰਗੇ ਵੀ ਇਹਨਾਂ ਦੀ ਵਿਕਰੀ ਹੋਣੀ ਚਾਹੀਦੀ। ਲੋਕਾਂ ਦੀਆਂ ਫਸਲਾਂ ਖਾ ਰਹੇ ਹੈ, ਲੋਕ ਡੰਡੇ ਮਾਰਦੇ ਹੈ, ਵੀ ਇਹ ਕਾਰਨ ਇਹਨਾਂ ਦੀ ਕੋਈ ਵਿਕਰੀ ਹੋਏ ਜਾਂ ਇਹਨਾਂ ਦੀ ਕੋਈ ਸਾਂਭ ਸੰਭਾਲ ਹੋ ਜਾਏ। ਹੁਣ ਇਹ ਤਾਂ ਮੋਦੀ ਉੱਪਰ ਤੋਂ ਕਹਿ ਰਿਹਾ ਵੀ ਇਹਨਾਂ ਦੇ ਸਭ ਬਿੱਲ ਲੱਗੇ ਵੇ, ਸਾਡੇ ਬਿੱਲਾਂ 'ਤੇ ਪੈਸੇ ਆਉਂਦੇ, ਪਰ ਲੇਕਿਨ ਫਸਲ ਦਾ ਨੁਕਸਾਨ ਤਾਂ ਜ਼ਿਮੀਂਦਾਰ ਦਾ ਉਨਾ ਹੀ ਹੋ ਰਿਹਾ। ਪਰ ਅਸੀਂ ਰੋਈਏ ਤਾਂ ਰੋਈਏ ਕੀ ਪਾ। ਹੁਣ ਹੌਲੀ ਹੌਲੀ ਇਹ ਚੀਜ਼ ਦੀਆਂ ਵਿਚਾਰਾਂ ਬਣਾਉਂਗੇ, ਫਿਰ ਉਸ ਹਿਸਾਬ ਦੀ ਚੱਲੂਗੇ।
ਅੱਛਾ, ਪਿਛਲੇ ਦਿਨੀ ਜੇ ਆਪਾਂ ਗੱਲ ਕਰੀਏ ਕਈ ਕਿਸਾਨਾਂ ਦੀਆਂ ਕਣਕਾਂ ਦੀ ਫਸਲਾਂ ਨੂੰ ਅੱਗ ਲੱਗੀਆਂ, ਜਾਂ ਫਿਰ ਬਾਰਿਸ਼ਾਂ ਦੇ ਵਿੱਚ ਗੜੇਮਾਰੀ ਕਾਰਨ ਵੀ ਕਾਫੀ ਫਸਲਾਂ ਬਰਬਾਦ ਹੋਈਆਂ ਸੀ। ਮੇਰੇ ਖਿਆਲ ਉਹਨਾਂ ਕਿਸਾਨਾਂ ਨੂੰ ਅੱਜ 5-7 ਸਾਲ ਹੋ ਗਏ ਮੁਆਵਜ਼ਾ ਨਹੀਂ ਮਿਲਿਆ ਜੀ। ਇਸ ਤਰੀਕੇ ਦੀਆਂ ਮੰਗਾਂ ਉੱਠਣਗੀਆਂ ਤੁਹਾਡੇ ਵੱਲੋਂ?
ਹਾਂਜੀ, ਹਰ ਇੱਕ ਮੰਗ ਬਾਰੇ ਅਸੀਂ ਵਿਚਾਰ ਕਰਕੇ ਤੋਰਾਂਗੇ ਗਾਹਾਂ ਗੱਲ ਬਈ ਜਿਹੜਾ ਵੀ ਕੋਈ ਚੀਜ਼, ਜਿਵੇਂ ਹੁਣ ਅੱਗ ਲੱਗੀ ਆ, ਉਹ ਜ਼ਿਮੀਂਦਾਰ ਤਾਂ ਵਿਚਾਰਾ ਪੱਟਿਆ ਗਿਆ। ਜੇ ਉਹਦੀ ਮਦਦ ਕੀਤੀ ਹੈ ਤਾਂ ਆਮ ਇੱਕ ਪਬਲਿਕ ਦੇ ਲੋਕਾਂ ਨੇ ਕੀਤੀ, ਸਰਕਾਰ ਨੇ ਤਾਂ ਕੁਛ ਨਹੀਂ ਦਿੱਤਾ। ਫਿਰ ਜ਼ਿਮੀਂਦਾਰ ਕਿੱਥੇ ਜਾਵੇ? ਜਿਵੇਂ ਤੋਂ ਪਰਾਲੀ ਨੂੰ ਅੱਗ ਲਾ ਦਿੰਦੇ ਆ, ਉਹ 'ਤੇ ਪਰਚਾ ਪਾ ਦਿੰਦੇ, ਉਹਨੂੰ ਰੈੱਡ ਜ਼ੋਨ ਕਰ ਦਿੰਦੇ। ਫਿਰ ਜ਼ਿਮੀਂਦਾਰ ਕਰੇ ਤਾਂ ਕਰੇ ਕੀ? ਉਹ ਤਾਂ ਪਹਿਲਾਂ ਹੀ ਮਰਿਆ ਪਿਆ।
ਉਹ ਕਰਜ਼ਈ ਹੋਇਆ ਵਾ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਇਹ ਸਨ ਚਰਨਜੀਤ ਸਿੰਘ, ਜਿਨ੍ਹਾਂ ਨੂੰ ਅਹੁਦਾ ਦਿੱਤੀ ਹੈ ਕਾਂਗਰਸ ਪਾਰਟੀ ਵੱਲੋਂ। ਕਾਂਗਰਸ ਦੇ ਵਿੱਚ ਵੱਖ-ਵੱਖ ਜਗ੍ਹਾ ਜਾ ਕੇ ਹੁਣ ਕਾਂਗਰਸ ਹਾਈ ਕਮਾਂਡ ਦੇ ਜਿਹੜੇ ਆਗੂ ਨੇ, ਲੀਡਰ ਨੇ, ਲੋਕਾਂ ਨੂੰ ਪਾਰਟੀ ਨਾਲ ਜੋੜ ਰਹੇ ਨੇ। 2027 ਦੀ ਤਿਆਰੀ ਹੋ ਰਹੀ ਹੈ। ਉਹਨਾਂ ਨੂੰ ਦੱਸਿਆ ਗਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜੋ ਵਾਅਦੇ ਕੀਤੇ ਸੀ, ਉਹ ਵਾਅਦੇ ਨਹੀਂ ਪੂਰੇ ਕੀਤੇ ਗਏ, ਪਰ ਹੁਣ ਕਾਂਗਰਸ ਪਾਰਟੀ ਹੁਣ ਵਧੀਆ ਤਰੀਕੇ ਦੇ ਨਾਲ ਨਵੀਂ ਲੀਡਰਸ਼ਿਪ ਲੈ ਕੇ ਆ ਰਹੀ ਹੈ, ਜਿਸ ਨੂੰ ਲੈ ਕੇ 2027 ਦੇ ਵਿੱਚ ਪੂਰੀ ਤਿਆਰੀ ਕਾਂਗਰਸ ਪਾਰਟੀ ਨੇ ਕਰ ਲਈ ਹੈ ਤੇ ਲੋਕ ਵੀ ਮਨ ਬਣਾ ਕੇ ਬੈਠੇ ਨੇ ਕਿ ਹੁਣ 2027 ਦੇ ਵਿੱਚ ਕਾਂਗਰਸ ਪਾਰਟੀ ਦੀ ਹੀ ਸਰਕਾਰ ਬਣਾਉਣੀ ਹੈ। ਦੇਖਦੇ ਕਿ ਆਉਣ ਵਾਲੇ ਦਿਨਾਂ ਵਿੱਚ ਜਿਸ ਤਰੀਕੇ ਨਾਲ ਪ੍ਰਚਾਰ ਚੱਲ ਰਿਹਾ ਹੈ, ਹਰ ਪਾਰਟੀ ਆਪਣਾ ਦਾਅਵਾ ਕਰਦੀ ਹੈ, ਪਰ 2027 ਦੇ ਵਿੱਚ ਜਿੱਤਦਾ ਕੌਣ ਹੈ, ਹਾਰਦਾ ਕੌਣ ਹੈ, ਤੁਹਾਨੂੰ ਬੜਾ ਸਮੇਂ ਦੱਸੇਗਾ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਤੇਜ ਸਿੰਘ।